ਇੱਕ ਬੰਦਾ ਆਂਦਾ, ਉਹਦਾ ਹਿਆ ਦੇਖੋ ਕਿੱਡਾ ਜ਼ਿਆਦਾ, ਮੋਟਰਸਾਈਕਲ ਤੇ ਆਉਂਦਾ। ਮਾਤਾ ਕਹਿੰਦੀ ਲੰਬਾ ਚੌੜਾ ਸੀ, ਬਨੈਣ ਪਾਈ ਸੀ, ਆ ਕੇ ਮਾਤਾ ਨਾਲ ਹੱਥੋਂ ਪਾਈ ਵੀ ਕਰਦਾ ਔਰ ਇੱਕ ਕੰਨ ਚੋਂ ਬਾਲੀ ਨੂੰ ਝਪਟ ਲੈਂਦਾ, ਦੂਜੇ ਕੰਨ ਚੋਂ ਬਾਲੀ।
ਚਪੇੜ ਮਾਰੀ ਪਹਿਲਾਂ, ਚਪੇੜ ਮਾਰ ਕੇ ਮੇਰੀ ਆ ਬਾਲੀ ਖਿੱਚੀ, ਇਹ ਖੁੱਲ ਗਈ, ਫਿਰ ਇਧਰੋਂ ਖੋਲੀ।
ਦੇਖੋ, ਰੂਹ ਨੂੰ ਝੰਜੋੜ ਦੇਣ ਵਾਲੀ ਗੱਲ ਹੈ ਕਿ ਹੂੰ
ਪਿੱਛੇ ਆ ਫਿਰ ਵਿੱਚੇ ਮੇਰੀਆਂ ਵਾਲੀਆਂ ਉਹ ਲੈ ਗਿਆ, ਵਿੱਚੇ ਪੈਸੇ ਆ, ਵਿੱਚੇ ਕੱਪੜੇ ਆ ਮੇਰੇ, ਵਿੱਚੇ ਘਰ ਦੀਆਂ ਚਾਬੀਆਂ ਆ, ਮੋਬਾਇਲ ਆ।
ਹੂੰ ਹੂੰ ਮੋਬਾਈਲ ਵੀ ਵਿੱਚ ਹੀ ਆ।
ਆ ਵਿੱਚੇ ਹੀ ਆ ਮੋਬਾਇਲ ਉਹਦੇ ਟੈਚੀ ਦੇ, ਸਭ ਕੁਛ ਮੇਰਾ ਵਿੱਚੇ ਲੈ ਗਿਆ।
ਹੂੰ ਸਾਰਾ ਸਰਮਾਇਆ ਹੀ ਇਹਨਾਂ ਦਾ ਹੈ।
ਮੋਬਾਈਲ ਦਾ ਸਵਿਚ ਆਫ ਕਰ ਦਿੱਤਾ। ਹਾਂਜੀ।
ਖੰਭੇ ਕੋਲ ਗਈ ਆ,
ਉਹਨੇ ਪਹਿਲੀ ਗਲੀ ਚੋਂ ਰਸਤਾ ਇਹਨੂੰ ਮੋੜਿਆ, ਸਕੂਟਰੀ ਮੋੜ ਦੀ ਘੁਮਾ ਕੇ ਇਹਨਾਂ ਨੂੰ ਘੇਰਿਆ, ਅਗਲੀ ਗਲੀ ਚੋਂ ਨਿਕਲ ਕੇ ਆ ਗਏ।
ਮੂਹਰੇ ਗਲੀ 'ਚ ਜਾ ਰਿਹਾ।
ਇੰਨੇ ਸ਼ਾਤਰ ਨੇ।
ਹਾਂਜੀ ਹਾਂਜੀ
ਅੱਛਾ, ਮੋਹਰੇ ਵੀ ਜਾ ਕੇ ਪਹਿਲਾਂ ਦੇਖ ਲੈ ਕੋਈ ਖੜਾ ਤਾਂ ਨਹੀਂ, ਕਿਤੇ ਮੈਂ ਫੜਿਆ ਨਾ ਜਾਵਾਂ।
ਹਾਂਜੀ ਫਿਰ ਮੋਹਰਲੇ ਦੂਜੀ ਗਲੀ ਵਿੱਚ ਘੁੰਮ ਕੇ ਮੋਹਰੇ ਆ ਗਏ।
ਹੁਣ ਦੇਖਿਆ ਫਿਰ ਚਾਰ ਚਫੇਰਾ ਦੇਖਿਆ ਚਾਰ ਖਾਲੀ ਲੈ ਬਹੁਤ ਰੌਲਾ ਪਾਇਆ ਮੈਂ,
ਦੇਖਿਆ ਚਾਰ ਚਫੇਰਾ ਕਿ ਖਾਲੀ ਆ, ਕਿ ਜੇ ਮਾਤਾ ਰੌਲਾ ਪਾਉਂਦੀ ਤਾਂ ਕੋਈ ਮਗਰ ਨਹੀਂ ਆਉਂਦਾ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਇਹੋ ਜਿਹੇ ਲਟੇਰਿਆਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ।
ਬਹੁਤ ਗਾਇਆ।
ਭਾਰਾ ਸੀ।
ਭਾਰਾ ਆ ਬੰਦਾ, ਉਮਰ ਲੱਗਦੀ ਉਹਦੀ ਹੋਊਗੀ ਜਾਣੀ ਸੱਠ ਸੱਤਰ ਸਾਲ ਦੀ।
ਹੂੰ ਉਮਰ ਕਿੰਨੀ ਕੁ ਲੱਗਦੀ ਸੀ? ਸੱਠ ਸੱਤਰ ਸਾਲ।
ਹਾਂ ਹਾਂ, ਵਾਲ ਵੀ ਉਹ ਧੌਲੇ ਸੀਗੇ।
ਬਾਲ ਸਫੇਦ ਸੀਗੇ। ਦੱਸੋ ਹੈ ਕਿੱਦਾਂ ਦੇ ਲੋਕ ਕੰਮ ਕਰਦੇ ਆ। ਧੌਲੇ ਬਾਲਾਂ ਵਾਲਾ ਬੰਦਾ ਦੇਖੋ, ਪੰਜਾਹ ਸੱਠ ਸਾਲ ਦੀ ਉਮਰ, ਕੱਦ ਲੰਬਾ, ਬਨੈਣ ਪਾਈਓ, ਪਹਿਲਾਂ ਚਾਰ ਚਫੇਰੇ ਗੇੜੇ।
ਹਾਂ, ਬਨੈਣ ਪਾਈ ਹੋਈ ਆ ਪਹਿਲਾਂ ਚਾਰ।
ਦੱਸੋ ਕਿਹੋ ਜਿਹੇ ਹਾਲਾਤ ਬਣ ਗਏ ਕਿ ਵੱਧ ਰਹੇ ਨਸ਼ੇ ਨੇ ਅਤੇ ਨਸ਼ੇ ਦੀ ਓਵਰਡੋਜ਼ ਨੇ ਨਸ਼ੇੜੀਆਂ ਦੀ ਜ਼ਮੀਰ ਨੂੰ ਦਿੱਤਾ ਹੈ ਮਾਰ। ਦੋਸਤੋ, ਨਵੇਂ ਸ਼ਹਿਰ ਵਿੱਚ ਇਹ ਆਲਮ ਹੈ, ਨਵੇਂ ਸ਼ਹਿਰ ਵਿੱਚ ਹੁਣ ਇਹ ਆਲਮ ਹੈ ਲੁੱਟਾਂ ਖੋਹਾਂ ਕਰਕੇ ਕਿ ਇਨਸਾਨੀਅਤ ਜਾਪਦਾ ਗਈ ਹੈ ਹਾਰ ਦੋਸਤੋ, ਇਨਸਾਨੀਅਤ ਗਈ ਹੈ ਹਾਰ ਦੋਸਤੋ। ਔਰ ਲੁੱਟਾਂ ਖੋਹਾਂ ਕਰਕੇ ਜਦੋਂ ਬਜ਼ੁਰਗਾਂ ਨੂੰ ਤੜਪਦੇ ਦੇਖਦੇ ਹਾਂ, ਰੂਹ ਹੁੰਦੀ ਹੈ ਸ਼ਰਮਸਾਰ ਦੋਸਤੋ, ਰੂਹ ਹੁੰਦੀ ਹੈ ਸ਼ਰਮਸਾਰ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਕਰਿਆਮ ਰੋਡ ਤੇ ਆਦਰਸ਼ ਨਗਰ ਦੇ ਬਾਹਰ ਮੌਜੂਦ ਹਾਂ, ਸੜਕ ਤੇ ਮੌਜੂਦ ਹਾਂ, ਹਾਈਵੇ ਤੇ ਮੌਜੂਦ ਹਾਂ ਔਰ ਇੱਥੇ ਆਦਰਸ਼ਾਂ ਤੋਂ ਪਰੇ ਹਟ ਕੇ ਕਰਨ ਵਾਲੀ ਜਿਹੜੀ ਘਟਨਾ ਸਾਹਮਣੇ ਆਈ ਹੈ, ਵਾਰਦਾਤ ਸਾਹਮਣੇ ਆਈ ਹੈ। ਇੱਕ ਬਜ਼ੁਰਗ ਬੀਬੀ, ਉਹ ਤਸਵੀਰ ਤੁਸੀਂ ਦੇਖ ਲਓ, ਪਰੇਸ਼ਾਨ ਚਿਹਰਾ। ਔਰ ਇਹ ਜਿਹੜੀ ਬੀਬੀ ਹੈ ਮੰਗੂਵਾਲ ਤੋਂ ਆਉਂਦੇ ਆ ਇੱਥੇ ਆਪਣੇ ਰਿਸ਼ਤੇਦਾਰਾਂ ਦੇ, ਦੱਸਿਆ ਜਾ ਰਿਹਾ ਪਹਿਲਾਂ ਬੱਸ 'ਚ ਆਉਂਦੇ ਆ, ਕਰਿਆਮ ਤੋਂ ਉਤਰਦੇ, ਇੱਥੇ ਆ ਕੇ ਟੈਂਪੂ ਲੈ ਲੈਂਦੇ ਆ। ਟੈਂਪੂ ਇਹਨਾਂ ਨੂੰ ਇਸ ਜਗ੍ਹਾ ਤੇ ਉਤਾਰਦਾ, ਕਰਿਆਮ ਤੋਂ ਟੈਂਪੂ ਲੈਂਦੇ ਆ ਤਾਂ ਇੱਥੇ ਉਤਰਦੇ ਆ ਔਰ ਹੌਲੀ ਹੌਲੀ ਆਪਣੇ ਹੌਲੇ ਹੌਲੇ ਕਦਮਾਂ ਦੇ ਨਾਲ ਉਹ ਸਾਹਮਣੇ ਘਰ 'ਚ ਜਾਣਾ ਹੁੰਦਾ, ਲੇਕਿਨ ਮਾੜੇ ਅਨਸਰ ਇਹਨਾਂ ਨੂੰ ਤਾੜ ਲੈਂਦੇ ਆ। ਤਾਂ ਇਹ ਵੀ ਸਵਾਲ ਹੈ ਕਿ ਲੋਕ ਕਿੰਨੇ ਸੁਰੱਖਿਅਤ ਆ, ਖਾਸ ਕਰਕੇ ਬੱਚੇ ਤੇ ਬਜ਼ੁਰਗ ਕਿੰਨੇ ਕੁ ਸੁਰੱਖਿਅਤ ਆ ਤੇ ਪ੍ਰਸ਼ਾਸਨ ਇਸ ਜ਼ਿੰਮੇਵਾਰੀ ਨੂੰ ਕਿੰਨਾ ਕੁ ਸਮਝਦਾ। ਮਾਤਾ ਜੀ ਹੌਲੀ ਹੌਲੀ ਦੇਖੋ, ਇੱਕ ਤਾਂ ਤੁਸੀਂ ਆ ਗਲੀ ਦਾ ਹਾਲ ਦੇਖ ਲਓ ਕਿ ਕਿੱਦਾਂ ਟੋਏ ਨੇ ਔਰ ਬਿਲਕੁਲ ਵੀ ਬੱਟਾ ਤੁਸੀਂ ਦੇਖੋ ਕਿ ਉਹਦੇ ਉੱਤੇ ਜਿਹੜੇ ਟੋਏ ਪੈ ਚੁੱਕੇ ਆ। ਇਹਨੂੰ ਤਿਆਰ ਕਰਨਾ ਇਹਨੂੰ ਵੀ ਕੋਈ ਜ਼ਰੂਰੀ ਨਹੀਂ ਸਮਝਦਾ। ਪਰ ਆਪਾਂ ਵਿਸ਼ੇ ਤੇ ਆਉਂਦੇ ਆ। ਮਾਤਾ ਜੀ ਹੌਲੀ ਹੌਲੀ ਆਪਣੇ ਕਦਮਾਂ ਨਾਲ ਆਪਣੇ ਘਰ ਵੱਲ ਨੂੰ ਜਾ ਰਹੇ ਹੁੰਦੇ ਰਿਸ਼ਤੇਦਾਰਾਂ ਦੇ, ਇੰਨੇ ਨੂੰ ਪਿੱਛਿਓਂ ਇੱਕ ਬੰਦਾ ਆਂਦਾ, ਉਹਦਾ ਹਿਆ ਦੇਖੋ ਕਿੱਡਾ ਜ਼ਿਆਦਾ, ਮੋਟਰਸਾਈਕਲ ਤੇ ਆਉਂਦਾ। ਮਾਤਾ ਕਹਿੰਦੀ ਲੰਬਾ ਚੌੜਾ ਸੀ, ਬਨੈਣ ਪਾਈ ਸੀ, ਆ ਕੇ ਮਾਤਾ ਨਾਲ ਹੱਥੋਂ ਪਾਈ ਵੀ ਕਰਦਾ ਔਰ ਇੱਕ ਕੰਨ ਚੋਂ ਬਾਲੀ ਨੂੰ ਝਪਟ ਲੈਂਦਾ, ਦੂਜੇ ਕੰਨ ਚੋਂ ਬਾਲੀ।
ਚਪੇੜ ਮਾਰੀ ਉਹਨੇ ਪਹਿਲਾਂ, ਚਪੇੜ ਮਾਰੀ ਪਹਿਲਾਂ, ਚਪੇੜ ਮਾਰ ਕੇ ਮੇਰੀ ਆ ਬਾਲੀ ਖਿੱਚੀ, ਇਹ ਖੁੱਲ ਗਈ, ਫਿਰ ਇਧਰੋਂ ਖੋਲੀ।
ਦੇਖੋ, ਰੂਹ ਨੂੰ ਝੰਜੋੜ ਦੇਣ ਵਾਲੀ ਗੱਲ ਹੈ ਕਿ ਜਿਹੜੇ ਨਸ਼ੇੜੀ ਆ, ਕਿਸ ਕਦਰ ਇਹਨਾਂ ਦੇ ਅੰਦਰੋਂ ਇਨਸਾਨੀਅਤ ਮਰ ਚੁੱਕੀ ਆ।
ਮੈਂ ਤਾਂ ਮਰੇ ਜਾਣਾ ਸੀਗਾ,
ਨੱਬੇ ਸਾਲ ਦੀ ਮਾਂ ਹੋਣੀ ਆ ਔਰ ਆ ਕੇ ਪਹਿਲਾਂ ਚਪੇੜ ਮਾਰਦਾ, ਉਹ ਆ ਕੇ ਪਹਿਲਾਂ ਮਾਤਾ ਦੇ ਚਪੇੜ ਮਾਰਦਾ, ਮਾਤਾ ਨਾਲ ਹੱਥੋਂ ਪਾਈ ਕਰਦਾ, ਬੰਦਾ ਘਬਰਾ ਜਾਂਦਾ। ਮਾਤਾ ਜੀ ਹੁਣ ਵੀ
ਘਬਰਾਈ ਉਸ, ਮੈਨੂੰ ਤਾਂ ਪਤਾ ਨਹੀਂ ਲੱਗਾ ਹੈਗਾ ਕੁਛ ਵੀ।
ਹੂੰ ਸੌਰਾ ਬੋਰਾ ਹੋ ਜਾਂਦਾ ਨਾ ਬੰਦਾ।
ਹਾਂ ਹਾਂ ਮੈਨੂੰ ਨਹੀਂ ਪਤਾ ਲੱਗਾ ਹੈਗਾ।
ਦੇਖੋ ਮਾਤਾ ਜੀ ਦੀ ਅੱਖ 'ਚ ਜਿਹੜਾ ਦਰਦ ਹੈ ਨਾ, ਜੋ ਹੰਝੂ ਆ, ਦੇਖੋ ਕਿੱਡਾ ਹਿਆ ਖੁੱਲ ਗਿਆ। ਆ ਕੇ ਪਹਿਲਾਂ ਬਜ਼ੁਰਗ ਦੇ ਚਪੇੜ ਮਾਰੀ ਹੈ, ਡਰਾਇਆ, ਉਸ ਤੋਂ ਬਾਅਦ ਇੱਕ ਕੰਨ 'ਚੋਂ ਬਾਲੀ ਝਪਟੀ ਹੈ ਤੇ ਦੂਜੇ 'ਚੋਂ ਫਿਰ ਖੋਲ ਲਈ ਹੈ, ਕਿਉਂਕਿ ਮਾਤਾ ਜੀ ਘਬਰਾ ਗਏ, ਸਰੈਂਡਰ ਕਰ ਦਿੱਤਾ। ਮੈਂ ਪਹਿਲਾਂ ਵੀ ਬੜੀ ਵਾਰ ਕਿਹਾ ਕਿ ਆਪਣੇ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ ਇਕੱਲੇ ਨਾ ਭੇਜੋ, ਕਿਉਂਕਿ ਇਹ ਸੌਫਟ ਟਾਰਗੇਟ ਦੇਖਦੇ ਆ। ਮਾਤਾ ਜੀ ਨੇ ਦੇਖਿਆ ਕਿ ਸੌਫਟ ਟਾਰਗੇਟ ਹੈ, ਆਸਾਨੀ ਨਾਲ ਇਹਨਾਂ ਨੂੰ ਟਾਰਗੇਟ ਬਣਾਇਆ ਜਾ ਸਕਦਾ। ਇਹਨਾਂ ਦੇ ਪਿੱਛੇ ਪਿੱਛੇ ਜੀ
ਸਹੀ ਗੱਲ ਆ। ਹਾਂਜੀ, ਇਹਦੇ ਪਿੱਛੇ ਪਿੱਛੇ ਆ, ਫਿਰ ਵਿੱਚੇ ਮੇਰੀਆਂ ਵਾਲੀਆਂ ਉਹ ਲੈ ਗਿਆ, ਵਿੱਚੇ ਪੈਸੇ ਆ, ਵਿੱਚੇ ਕੱਪੜੇ ਆ ਮੇਰੇ, ਵਿੱਚੇ ਘਰ ਦੀਆਂ ਚਾਬੀਆਂ ਆ, ਮੋਬਾਇਲ ਆ।
ਹੂੰ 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 ਮੋਬਾਈਲ ਵੀ ਵਿੱਚ ਹੀ ਆ।
ਆ ਵਿੱਚੇ ਹੀ ਆ ਮੋਬਾਇਲ ਉਹਦੇ ਟੈਚੀ ਦੇ, ਸਭ ਕੁਛ ਮੇਰਾ ਵਿੱਚੇ ਲੈ ਗਿਆ,
ਹੂੰ ਸਾਰਾ ਸਰਮਾਇਆ ਹੀ ਇਹਨਾਂ ਦਾ।
ਮੋਬਾਈਲ ਦਾ ਸਵਿਚ ਆਫ ਕਰ ਦਿੱਤਾ। ਹਾਂਜੀ ਹਾਂਜੀ।
ਸਾਰਾ ਲੈ ਗਿਆ ਵਿੱਚੋਂ।
ਹੂੰ ਤੁਹਾਡੇ ਕੀ ਲੱਗਦੇ ਜੀ?
ਇਹ ਮੇਰੇ ਭੂਆ ਜੀ ਲੱਗਦੇ ਜੀ ਮੰਗੂਵਾਲ ਤੋਂ।
ਹੂੰ ਮੈਂ ਚਾਹੁੰਦਾ ਜੀ ਜੀ ਸੌਰੀ, ਮੈਂ ਚਾਹੁੰਦਾ ਇੱਕ ਵਾਰੀ ਜ਼ਰੂਰ ਹੰਝੂ ਦਿਖਾਓ ਉਹਨਾਂ ਦੀ ਅੱਖ 'ਚ ਜਿਹੜਾ ਹੰਝੂ।
ਤਕਰੀਬਨ ਦੋ ਕੁ ਵਜੇ
ਇਹ ਸਵਾਲ ਪੁੱਛਦਾ ਪ੍ਰਸ਼ਾਸਨ ਨੂੰ, police ਪ੍ਰਸ਼ਾਸਨ ਨੂੰ ਸਵਾਲ ਪੁੱਛਦਾ ਕਿ ਅਸੀਂ ਕਿੰਨੇ ਕੁ ਸੁਰੱਖਿਅਤ ਪ੍ਰਬੰਧ ਜਿਹੜੇ ਆ ਉਹ ਇਹਨਾਂ ਲਈ ਜਿਹੜੇ ਅਮਲ 'ਚ ਲਿਆ ਸਕੇ ਆ, ਕਿੰਨੇ ਤਕਲੀਫ 'ਚ ਨੇ ਇਹ। ਜੀ ਜੀ ਭਾਜੀ
ਜੀ, ਇਹ ਮੰਗੂਵਾਲ ਤੋਂ ਸਾਡੇ ਭੂਆ ਜੀ ਹੈ
ਮੈਂ ਤਾਂ ਆਪ
ਜੀ
ਤੇ ਸਾਡਾ ਇੱਥੇ ਘਰ ਕਰਿਆਮ ਰੋਡ ਤੇ ਆਦਰਸ਼ ਨਗਰ ਦੇ ਵਿੱਚ ਹੈ।
ਮਸਾਂ ਆਂਦੀ ਸੀ ਤੁਰੀ ਮੈਂ।
ਜੀ
ਇੱਕ ਇਹਨਾਂ ਦੇ ਬੇਟੇ ਦੀ ਕੋਠੀ ਜੋ ਇੰਗਲੈਂਡ 'ਚ ਰਿਹਾ, ਉਹ ਵੀ ਸਾਡੇ ਕੋਲ ਹੀ ਹੈ।
ਓਕੇ ਓਕੇ
ਇਹਨਾਂ ਦੇ ਬਹੂ ਤੇ ਬੱਚੇ ਵੀ, ਪੋਤਾ ਪੋਤੇ ਵੀ ਆਏ ਹੋਏ, ਉਹਨਾਂ ਨੂੰ ਮਿਲਣ ਵਾਸਤੇ, ਸਾਨੂੰ ਮਿਲਣ ਵਾਸਤੇ ਆ ਰਿਹਾ ਸੀ ਤਕਰੀਬਨ ਦੋ ਵਜੇ।
ਹੂੰ
ਆਹ ਦੇਖੋ ਰਸਤਾ, ਰਸਤੇ ਦਾ ਹਾਲ ਵੀ ਬਹੁਤ ਬੁਰਾ ਆ,
ਮੈਂ ਤੇ ਕਿੱਦਾਂ ਲਾਇਆ ਉਹੀ ਗੱਲ ਮਸਾਂ
ਹੂੰ
ਇਹਦੇ ਵੱਲ ਵੀ ਕੋਈ ਧਿਆਨ ਨਹੀਂ ਦੇ ਰਿਹਾ।
ਮੈਂ।
ਔਰ ਸਾਡੇ ਹਾਂਜੀ ਹਾਂਜੀ ਜਿਹੋ ਜਿਹਾ ਸਾਡੇ ਨਵੇਂ ਸ਼ਹਿਰ ਦੇ ਹਾਲਾਤ ਆ, ਔਰ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਐਮ ਸੀ ਸਾਹਿਬਾਨਾਂ ਨੂੰ ਵੀ ਕਰਦੇ ਹਾਂ, ਨਗਰ ਕੌਂਸਲ ਨੂੰ ਵੀ ਕਰਦੇ ਹਾਂ ਕਿ ਜ਼ਰੂਰ ਇਹਨਾਂ ਗਲੀਆਂ ਦਾ ਵੀ ਧਿਆਨ ਦਿੱਤਾ ਜਾਵੇ।
ਜੀ ਦੇਖੋ ਜਿੰਨਾ ਦਰਦ ਭਰੇ ਇਹਨਾਂ ਦਾ ਚਿਹਰਾ, ਉਹ ਦਰਦ ਭਰੇ ਹਾਲਾਤ ਆ। ਹੂੰ ਦੇਖੋ ਹੁਣ ਇਹਨਾਂ ਦੀ ਗੱਲ ਕਰੀਏ ਜੀ, ਦੇਖੋ ਚਿਹਰੇ ਤੇ ਜਿਹੜਾ ਦਰਦ ਆ, ਅੱਖਾਂ 'ਚ ਹੰਝੂ ਆ, ਸਾਰਾ ਹੀ ਕਹਿੰਦੇ ਫੋਨ।
ਹਾਂਜੀ, ਇਸ ਉਮਰ ਦੇ ਵਿੱਚ ਦੇਖੋ ਤੁਸੀਂ ਵੀ ਕਿੰਨੇ ਮੁਸ਼ਕਲ ਦੇ ਨਾਲ ਸਾਡੇ ਕੋਲ ਮਿਲਣ ਬੰਦੇ ਆ- ਆਪਣੇ ਘਰ ਦੇ ਆਏ ਹੋਣਗੇ, ਕਿੰਨੇ ਚਾਅ ਨਾਲ ਆਏ ਹੋਣਗੇ।
ਕਿਤੇ ਚਾਅ ਨਾਲ ਆਏ ਹੋਣੇ ਆ ਕਿ ਮੈਂ ਬੱਚ- ਬੱਚਿਆਂ ਨੂੰ ਜਾ ਕੇ ਮਿਲਾਂ।
ਹੁਣ ਉਹਨਾਂ ਦਾ ਦਰਦ ਦੇਖਿਆ ਨਹੀਂ ਸਾਤੋਂ ਜਾ ਰਿਹਾ। ਸਾਡੇ ਘਰਾਂ ਦੇ ਲਾਗੇ ਜਾ ਕੇ ਬੰਦੇ ਨੇ ਕਿਤੋਂ ਪਿੱਛੇ ਪਿੱਛਾ ਕੀਤਾ ਇਹਨਾਂ ਦਾ, ਸਕੂਟਰੀ ਤੇ ਆਇਆ, ਇਹਨਾਂ ਦੀਆਂ ਦੋਏ ਬਾਲੀਆਂ, ਪਰਸ ਸੀ, ਪਰਸ ਦੇ ਵਿੱਚ ਮੋਬਾਈਲ ਆ, ਕੱਪੜੇ ਵਗੈਰਾ ਜੋ ਵੀ ਘਰ ਦੀਆਂ ਚਾਬੀਆਂ ਵੀ ਸਭ ਲੈ ਕੇ ਚਲੇ ਗਿਆ।
ਹਾਂ। ਆਹ
ਨਵੇਂ ਸ਼ਹਿਰ ਦੀ ਤਰਫ ਭੱਜਿਆ ਬੰਦਾ ਉਹ।
ਹੂੰ
ਐਨੂੰ ਭੱਜਿਆ ਹੀ ਨਹੀਂ ਦੇਖਿਆ ਹੀ ਆ, ਗਿਆ ਬਹੁਤ
ਹੂੰ ਇਹਨਾਂ ਨੇ ਫਿਰ
ਅਸੀਂ
ਤੇਜ਼।
ਤੁਹਾਨੂੰ ਘਰ ਆ ਕੇ ਫਿਰ ਦੱਸਿਆ ਕਿ ਰੌਲਾ ਪੈਂਦਾ?
ਇਹਨਾਂ ਨੇ ਘਰ ਜਾ ਕੇ ਜਾਂ ਰੌਲੀ ਪਾਈ, ਸਾਡੇ ਬੇਟੇ ਮੇਰੇ ਭਤੀਜੇ ਬਾਹਰ ਨਿਕਲੇ।
ਘਰ ਘਰ ਜਾ ਕੇ ਰੌਲੀ ਪਾਈ ਨਾ।
ਹਾਂਜੀ, ਗੇਟ ਤੋਂ ਬਾਹਰ ਨਿਕਲੇ। ਇਹਨਾਂ ਨੂੰ ਉਹ ਬੰਦਾ ਜਦ ਮਗਰ ਭੱਜੇ ਤਾਂ ਇਹ ਸਾਡੇ ਮੋੜ ਤੇ ਅਹ, ਛੱਲੀਆਂ ਵਾਲੇ ਬੰਦੇ ਆ, ਛੱਲੀ ਭੁੰਦੇ ਆ, ਇੱਕ ਰਿਕਸ਼ੇ ਵਾਲਾ ਬੈਠਾ ਸੀ, ਇਹਨਾਂ ਨੇ ਉਹ ਬੰਦੇ ਨੂੰ ਭੱਜਦੇ ਦੇਖਿਆ, ਨਵੇਂ ਸ਼ਹਿਰ ਵੱਲ ਨੂੰ ਵਾਪਸ ਚਲੇ ਗਿਆ ਉਹ। ਤੇ ਅਸੀਂ ਵੀ ਕੋਸ਼ਿਸ਼ ਕੀਤੀ, ਲੇਕਿਨ ਇੱਥੇ ਸਾਡੇ ਲਾਗੇ ਕੋਈ ਕੈਮਰਾ ਵੀ ਹੈ ਨਹੀਂ ਹੈਗਾ।
ਅੱਛਾ ਮਾਤਾ ਜੀ ਕਿੰਨੀ ਕੁ ਦੂਰ ਚਲੇ ਗਏ ਸੀ? ਉਹ ਘਰ ਦੇ ਨਜ਼ਦੀਕ ਸੀਗੇ?
ਨਹੀਂ ਨਹੀਂ, ਆ ਆ ਤੀਜੇ ਖੰਭੇ ਕੋਲ ਗਈ ਆ।
ਆਹ ਤੀਜਾ ਖੰਭਾ ਜੀ ਇੱਥੋਂ। ਉਹਨੇ ਪਹਿਲੀ ਗਲੀ ਚੋਂ ਰਸਤਾ ਇਹਨੂੰ ਮੋੜਿਆ, ਸਕੂਟਰੀ ਮੋੜ ਦੀ ਘੁਮਾ ਕੇ ਇਹਨਾਂ ਨੂੰ ਘੇਰਿਆ, ਅਗਲੀ ਗਲੀ ਚੋਂ ਨਿਕਲ ਕੇ ਆ ਕੇ।
ਹਾਂ ਹਾਂ, ਦੂਏ ਗਲੀ 'ਚ ਜਾ ਰਿਹਾ।
ਇੰਨੇ ਸ਼ਾਤਰ ਨੇ।
ਹਾਂ
ਅੱਛਾ ਮੋਹਰੇ ਵੀ ਜਾ ਕੇ ਪਹਿਲਾਂ ਦੇਖ ਲੈ ਕੋਈ ਖੜਾ ਤਾਂ ਨਹੀਂ,
ਹਾਂਜੀ ਹਾਂਜੀ ਹਾਂਜੀ
ਹਾਂ,
ਕਿਤੇ ਮੈਂ ਫੜਿਆ ਨਾ ਜਾਵਾਂ।
ਫਿਰ ਮੋਹਰਲੇ ਦੂਜੀ ਗਲੀ ਵਿੱਚ ਘੁੰਮ ਕੇ ਮੋਹਰੇ ਆ ਗਿਆ।
ਹੁਣ ਦੇਖਿਆ ਫਿਰ ਚਾਰ ਚਫੇਰਾ ਦੇਖਿਆ ਤਾਂ
ਹਾਂਜੀ
ਦੇਖਿਆ ਚਾਰ ਚਫੇਰਾ ਕਿ ਖਾਲੀ ਆ,
ਹਾਂ ਖਾਲੀ।
ਹਾਂਜੀ
ਕਿ ਜੇ ਮਾਤਾ ਰੌਲਾ ਪਾਉਂਦੀ ਤਾਂ ਕੋਈ ਮਗਰ ਨਹੀਂ ਆਉਂਦਾ।
ਲੈ ਬਹੁਤ ਰੌਲਾ ਪਾਇਆ ਮੈਂ ਬਹੁਤ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਇਹੋ ਜਿਹੇ ਲਟੇਰਿਆਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਜਦ ਆਉਂਦੇ ਨੂੰ ਪਹਿਲਾਂ ਮੇਰੇ ਚਪੇੜਾ ਹੀ ਠੋਕੀ ਉਹਨੂੰ।
ਚਪੇੜ ਮਾਰੀ?
ਹਾਂਜੀ
ਹਾਂ, ਚਪੇੜ ਮਾਰੀ ਪਹਿਲਾਂ ਮੇਰੇ।
ਕਿ ਸੀਗਾ ਕਿੱਡਾ ਕੁ ਮਾਤਾ ਜੀ?
ਸੀਗਾ ਚੰਗਾ ਬੰਦਾ ਇੱਦਾਂ ਦਾ ਆ।
ਛੇ ਫੁੱਟ ਤੋਂ ਉੱਤੇ ਸੀ।
ਆਹੋ, ਤਾਂ ਚੰਗਾ ਆ, ਭਾਰਾ ਆ ਬੰਦਾ।
ਹੂੰ ਭਾਰਾ ਸੀ? ਹੂੰ ਉਮਰ ਕਿੰਨੀ ਕੁ ਲੱਗਦੀ ਸੀ?
ਉਮਰ ਲੱਗਦੀ ਉਹਦੀ ਹੋਊਗੀ ਜਾਣੀ ਸੱਠ ਸੱਤਰ ਸਾਲ ਦੀ।
ਸੱਠ ਸੱਤਰ ਸਾਲ।
ਹਾਂ ਹਾਂ, ਵਾਲ ਵੀ ਉਹਦੇ ਧੌਲੇ ਸੀਗੇ।
ਬਾਲ ਸਫੇਦ ਸੀਗੇ? ਦੱਸੋ ਹੈ ਕਿੱਦਾਂ ਦੇ ਲੋਕ ਕੰਮ ਕਰਦੇ ਆ। ਧੌਲੇ ਬਾਲਾਂ ਵਾਲਾ ਬੰਦਾ ਦੇਖੋ, ਪੰਜਾਹ ਸੱਠ ਸਾਲ ਦੀ ਉਮਰ, ਕੱਦ ਲੰਬਾ, ਬਨੈਣ ਪਾਈਓ, ਪਹਿਲਾਂ ਚਾਰ ਚਫੇਰੇ ਗੇੜੇ।
ਹਾਂ, ਬਨੈਣ ਪਾਈ ਹੋਈ ਆ ਪਹਿਲਾਂ ਚਾਰ ਚਫੇਰਾ।
ਸੋ ਕਿਹੋ ਜਿਹੇ ਹਾਲਾਤ ਬਣ ਗਏ। ਮਾਤਾ ਜੀ ਦੇ ਕਹਿਣ ਦੇ ਅਨੁਸਾਰ ਕਿ ਨੌਜਵਾਨ ਨਹੀਂ ਸੀ, ਧੌਲਾ ਝਾਟਾ ਸੀ।
ਹਾਂ ਹਾਂ, ਨਹੀਂ ਨਹੀਂ, ਹਾਂ, ਧੌਲਾ ਝਾਟਾ ਸੀਗਾ। ਹਾਂ,
ਠੀਕ ਹੈ ਭਾਜੀ, ਇਹ ਇਹ ਜਿਹੜੀ ਅਸੀਂ ਗੱਲਬਾਤ ਤੁਹਾਡੀ ਰੱਖ ਦਿੱਤੀ ਆ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਕੈਮਰੇ ਖੰਗਾਲੇ ਜਾਣ। ਔਰ ਕੈਮਰੇ 'ਚ ਮੂੰਹ ਬੰਨੇ ਸੀ ਮਾਤਾ ਜੀ ਉਹਨੇ?
ਹਾਂਜੀ ਹਾਂਜੀ
ਨਹੀਂ ਨਹੀਂ, ਖੁੱਲ੍ਹਾ ਹੀ ਸੀ ਮੂੰਹ ਉਹਦਾ।
ਫੇਰ ਕੈਮਰੇ 'ਚ ਆ ਜਾਣਾ ਜੀ,
ਚਿੱਟੀ ਦੇ ਗੁਲਾਬੇ ਧਾਰੀਆਂ ਵਾਲੀ ਬਨੈਣ ਪਾਈ ਹੋਈ ਸੀ।
ਫਿਰ ਫਿਰ ਭਾਜੀ ਚਿਹਰਾ ਆ ਜਾਣਾ ਜੇ ਤਫਤੀਸ਼ ਕੀਤੀ ਜਾਵੇ, ਕੈਮਰੇ ਖੰਗਾਲੇ,
ਹਾਂਜੀ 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 ਤਕਰੀਬਨ ਦੋ ਵਜੇ ਇੱਧਰੋਂ ਸ਼ਹਿਰ ਵੱਲ ਨੂੰ ਬੰਦਾ ਗਿਆ।
ਜੇ ਕੈਮਰੇ ਖੰਗਾਲੇ ਜਾਣ ਤਾਂ ਫੜਿਆ ਜਾ ਸਕਦਾ।
ਹਾਂਜੀ ਹਾਂਜੀ
ਹਾਂਜੀ।
ਜੀ ਮੈਂ ਇੱਕ ਵਾਰੀ ਆ ਵੀਰ ਨਾਲ ਗੱਲ ਕਰ ਲੈਣਾ। ਅੱਛਾ ਤੁਹਾਨੂੰ ਕਦੋਂ ਪਤਾ ਲੱਗਦਾ ਵਾਰਦਾਤ ਦਾ?
ਬਈ ਸਾਨੂੰ ਤਾਂ ਜਦ ਬੰਦੇ ਹੀ ਘਰੋਂ ਆਏ ਤਾਂ ਪਤਾ ਲੱਗਾ ਭਾਜੀ।
ਹੂੰ
ਅਸੀਂ ਤਾਂ ਇੱਥੇ ਆਪਣੇ ਬੈਠੇ ਸੀਗੇ, ਸਾਨੂੰ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਉਹ ਬੰਦਾ ਪਹਿਲਾਂ ਕਦੀ ਦੇਖਿਆ?
ਨਹੀਂ, ਪਹਿਲੇ ਅਸੀਂ ਨਹੀਂ ਦੇਖਿਆ ਕਦੇ ਚਿਹਰਾ।
ਅੱਜ ਚਿਹਰਾ ਪੂਰੀ ਤਰ੍ਹਾਂ ਦੇਖਿਆ?
ਅਸੀਂ ਕਿੱਦਾਂ ਦੇਖਿਆ? ਜਦ ਉਹਨਾਂ ਰੋਡ ਕ੍ਰੋਸ ਕੀਤਾ ਹੈਗਾ, ਜਿਸ ਵੇਲੇ ਰੋਡ ਕ੍ਰੋਸ ਕੀਤਾ, ਅਸੀਂ ਤਾਂ ਇਹ ਗੱਲ ਕਰਦੇ ਸੀਗੇ ਕਿ ਇਹਨਾਂ ਨੇ ਇੱਧਰ ਦੇਖਿਆ ਨਹੀਂ ਉੱਧਰ ਦੇਖਿਆ, ਇੱਦਾਂ ਹੀ ਰੋਡ ਕ੍ਰੋਸ ਕਿੱਦਾਂ ਕਰ ਗਿਆ।
शकल नहीं देखे ना हम लोग।
ਹੂੰ ਇਹ ਵੀ ਨਹੀਂ ਦੇਖਿਆ ਕਿ ਮੋਟਰ ਜਿਹੜੀ ਸਕੂਟੀ ਆ ਸੜਕ ਤੇ ਚੜਾਉਣ ਲੱਗਾ ਕੋਈ ਇੱਧਰੋਂ ਗੱਡੀ ਆ ਰਹੀ ਇੱਧਰੋਂ ਆ ਰਹੀ, ਐਕਸੀਡੈਂਟ ਹੋ ਸਕਦਾ ਸੀ।
ਅਸੀਂ ਇਹ ਗੱਲ ਬਸ ਨਹੀਂ ਦੇਖਿਆ, ਨਹੀਂ। ਹਾਂ, ਅਸੀਂ ਇਹੀ ਗੱਲ ਕੀਤੀ ਸੀਗੀ ਬਹੁਤ, ਤਾਂ ਹੀ ਅਸੀਂ ਉਹੀ ਬੰਦਾ ਦੇਖਿਆ।
ਬਹੁਤ ਸਪੀਡ ਨਾਲ ਗਿਆ ਜੀ ਕਹਿੰਦੇ।
ਇੰਨਾ ਕੁ ਦੇਖਿਆ ਜਿਵੇਂ ਮਾਤਾ ਜੀ ਕਹਿੰਦੇ ਆ ਕਿ ਬਾਲ ਚਿੱਟੇ ਸੀਗੇ, ਵੱਡੀ ਉਮਰ ਦਾ ਸੀ, ਇੱਦਾਂ ਇੱਦਾਂ ਕੁਛ ਹੈ ਨਿਸ਼ਾਨੀ ਕੋਈ ਯਾਦ ਹੈ?
ਨਹੀਂ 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 ਭਾਜੀ, ਇਹ ਅਸੀਂ ਇਹ ਨਹੀਂ ਦੇਖਿਆ। ਵੀ ਸਾਨੂੰ ਪਤਾ ਹੁੰਦਾ ਤਾਂ ਅਸੀਂ ਪਹਿਚਾਨ ਕਰਦੇ ਆ, ਨੰਬਰ ਦੇਖਦੇ ਉਹਦਾ। ਬਈ ਅਸੀਂ ਤਾਂ ਇਹੀ ਦੇਖਿਆ ਜਿਸ ਵੇਲੇ ਉਹਨੇ।
ਸਕੂਟੀ ਦਾ ਨੰਬਰ ਵੀ ਨਹੀਂ ਪੜ੍ਹ ਸਕੇ।
ਨਹੀਂ ਨਹੀਂ, ਅਸੀਂ ਪਹਿਲੀ ਗੱਲ ਅਨਪੜ੍ਹ ਹੀ ਹੈਗੀ।
ਸਾਡੇ ਕੋਲ ਨਾ ਮੋਬਾਈਲ ਨੰਬਰ।
ਉਹ ਤਾਂ ਕੋਈ ਸਕੂਟਰੀ ਦਾ ਨੰਬਰ ਲਾ ਲੈਂਦਾ, ਫੇਰ ਪਤਾ ਲੱਗਣਾ ਸੀਗਾ।
ਤੁਸੀਂ ਸਕੂਟੀ ਦਾ ਨੰਬਰ ਪੜ੍ਹਿਆ?
ਨਹੀਂ ਨਹੀਂ, ਮੈਂ ਦੇਖਿਆ ਹੀ ਨਹੀਂ ਵੀ ਕੀ ਆ, ਮੈਨੂੰ ਤਾਂ ਦਿਸਿਆ ਹੀ ਨਹੀਂ ਮੈਨੂੰ ਤਾਂ, ਮੈਨੂੰ ਦਿਸਿਆ ਨੀ ਮੈਂ ਤਾਂ।
ਘਬਰਾ ਗਏ ਨਾ। ਹੁਣ ਹੁਣ ਦੋ ਬਾਲੀਆਂ ਲਾ ਕੇ ਲੈ ਗਿਆ ਜੀ, ਫੋਨ,
ਅਗਰ ਭਾਜੀ ਇਸ ਗੱਲ।
ਹਾਂ ਹਾਂ, ਦੋ ਹਜ਼ਾਰ ਰੁਪਈਆ ਆ, ਬਾਹਰ ਘਰ ਦੀਆਂ ਸਾਰੀਆਂ ਚਾਬੀਆਂ ਆ ਵਿੱਚ।
ਸੂਟ, ਦੋ ਹਜ਼ਾਰ ਰੁਪਈਆ ਮੰਗੂਵਾਲ ਦੀਆਂ।
ਹਾਂਜੀ, ਮੰਗੂ।
ਉੱਥੇ ਇਕੱਲੇ ਰਹਿੰਦੇ ਤੁਸੀਂ?
ਇਕੱਲੀ ਰਹਿੰਦੀ ਉੱਥੇ ਵੀ, ਇਕੱਲੀ ਰਹਿੰਦੀ।
ਅਸੀਂ ਤੁਹਾਡਾ ਵੀ ਪੀਬੀ ਬੱਤੀ ਵਾਲਿਆਂ ਦਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਦਰਦ ਨੂੰ ਸਮਝਦੇ ਹੋਏ ਇੱਥੇ ਪਹੁੰਚ ਕੇ ਸਾਡਾ ਦੁੱਖ ਪ੍ਰਸ਼ਾਸਨ ਦੇ ਅੱਗੇ ਰੱਖਿਆ। ਅਸੀਂ ਵੀ ਪ੍ਰਸ਼ਾਸਨ ਨੂੰ ਫਿਰ ਇਹੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਮਾੜੇ ਅਨਸਰਾਂ ਨੂੰ ਜਲਦੀ ਤੋਂ ਜਲਦੀ ਵੱਧ ਨੱਥ ਪਾਈ ਜਾਵੇ।
ਨਕੇਲ ਪਾਈ ਜਾਵੇ ਔਰ ਜਿਹੜਾ ਇਹ ਸਮਾਂ ਦੱਸਦੇ ਆ, ਇਹਨਾਂ ਨੂੰ ਜ਼ਰੂਰ ਆ ਕੇ ਪ੍ਰਸ਼ਾਸਨ ਮਿਲੇ, ਇਹਨਾਂ ਦੀ ਸਾਰ ਲਵੇ ਔਰ ਦੋ ਸਵਾ ਦੋ ਵਜੇ ਦੇ ਆਸ-ਪਾਸ ਕੈਮਰੇ ਖੰਗਾਲੇ ਜਾਣ ਤਾਂ ਉਸ ਬੰਦੇ ਦਾ ਚਿਹਰਾ ਸਾਹਮਣੇ ਆ ਸਕਦਾ।
ਹਾਂਜੀ ਹਾਂਜੀ
ਚਿਹਰਾ ਸਾਹਮਣੇ ਆ ਗਿਆ ਤਾਂ ਉਹਨੂੰ ਫੜਨਾ ਬਹੁਤ ਸੌਖਾ ਹੈ।
ਹਾਂਜੀ ਫੜਨਾ ਸੌਖਾ।
ਹਾਂ,
ਔਰ ਜੇ ਮ- ਮੈਂ ਹੋਰ ਜਿਹੜੇ ਵੀਰ ਸਾਡੇ ਦੇਖ ਰਹੇ ਦੁਕਾਨਦਾਰ ਜਾਂ ਸ਼ੋਰੂਮ ਵਾਲੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਨ੍ਹਾਂ ਦੇ ਕੈਮਰੇ ਦੁਕਾਨਾਂ ਦੇ ਬਾਹਰ ਲੱਗੇ ਹੋਏ ਆ, ਦੋ ਸਵਾ ਦੋ ਦੀ ਜਿਹੜੀ ਫੁਟੇਜ ਆ, ਸਕੂਟੀ ਤੇ ਇੱਕ ਬੰਦਾ ਬਨੈਣ ਪਾ ਕੇ ਜਾਂਦਾ, ਚਿੱਟੀ ਤੇ ਪਿੰਕ ਕਲਰ ਦੀ ਟੀ-ਸ਼ਰਟ ਪਾ ਕੇ ਜਾਂ ਬਨੈਣ ਪਾ ਕੇ ਇੱਧਰੋਂ ਲੰਘਿਆ, ਜੇ ਉਹ
ਹਾਂਜੀ, ਪਿੰਕ ਕਲਰ ਦੀ
ਇੱਕ ਕਲਰ ਦੀ ਨਹੀਂ ਹੈ, ਇੱਕ ਧਾਰੀ ਉਹਦੀ ਹੈਗੀ ਹੈ ਗੁਲਾਬੀ, ਇੱਕ ਹੈਗੀ ਹੈ ਚਿੱਟੀ।
ਫੁਟੇਜ ਹੈ
ਉਹੀ
ਬਨੈਣ ਹੈ ਕਿ ਟੀ-ਸ਼ਰਟ ਆ?
ਬਨੈਣ ਆ, ਬਨੈਣ ਏਦਾਂ।
ਟੀ ਸ਼ਰਟ ਉਹੀ।
ਚਲੋ, ਜੇ ਉਹ ਤੁਹਾਡੇ ਕੋਲ ਫੁਟੇਜ ਆਉਂਦੀ ਆ, ਸਾਡੇ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਤਾਂ ਜੋ ਅਸੀਂ ਉਹ ਵੀਡੀਓ ਨੂੰ ਪਾ ਕੇ ਨਸ਼ਰ ਕਰ ਸਕੀਏ ਬੰਦੇ ਦਾ ਚਿਹਰਾ ਤੇ ਉਹ ਬੰਦਾ ਫੜਿਆ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਹੈ ਜ਼ਰੂਰ ਪਰਿਵਾਰ ਨਾਲ ਤਾਲਮੇਲ ਬਣਾ ਕੇ ਇਹ ਜਿਹੜਾ ਦੋਸ਼ੀ ਹੈ, ਜਿਹਨੇ ਮਾੜੇ ਅਨਸਰ ਨੇ ਮਾਤਾ ਜੀ ਨੇ ਇਹ ਇਹ ਵਿਵਹਾਰ ਕੀਤਾ, ਇਹਨਾਂ ਦੀ ਬਾਲੀ ਖੋਹ ਕੇ ਲੈ ਕੇ ਗਿਆ, ਇਹਨਾਂ ਤੇ ਹੱਥ ਚੱਕਿਆ, ਜ਼ਰੂਰ ਉਹਨੂੰ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ ਤਾਂ ਜੋ ਹੋਰ ਕਿਸੇ ਹੋਰ ਨੂੰ ਨਿਸ਼ਾਨਾ ਨਾ ਬਣਾਵੇ। ਬਹੁਤ ਬਹੁਤ ਸ਼ੁਕਰੀਆ।